ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਨੂੰ ਪਤਾ ਹੈ, ਪਖੰਡ ਭਜਾਓ ਪੰਜਾਬ ਬਚਾਓ ਦੀ ਮੁਹਿੰਮ ਜਿਹੜੀ ਚੱਲ ਰਹੀ ਹੈ, ਬੜੀ ਜੋਰਾਂ ਸ਼ੋਰਾਂ ਤੇ ਹੈ ਔਰ ਬਹੁਤ ਸਾਰੀਆਂ ਸਿੱਖ ਸੰਗਤਾਂ ਜਿਹੜੀਆਂ ਜਾਗਰੂਕ ਹੋ ਚੁੱਕੀਆਂ ਨੇ, ਲੋਕ ਸੁਚੇਤ ਹੋ ਚੁੱਕੇ ਨੇ। ਤੋ ਬਹੁਤ ਸਾਰੇ ਜਿਹੜੇ ਉਹ ਲੋਕ ਨੇ ਜਿਹੜੇ ਧਰਮ ਦੀ ਆੜ ਵਿੱਚ ਪਖੰਡ ਦਾ ਅੱਡਾ ਖੋਲ੍ਹ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਲੁੱਟ ਰਹੇ ਨੇ, ਠੱਗ ਰਹੇ ਨੇ ਔਰ ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ। ਤੋ ਉਹਦੇ ਵਿੱਚ ਬਹੁਤ ਸਾਰੇ ਚੰਗੇ ਸਾਧੂ ਹਨ, ਫਕੀਰ ਲੋਕ ਹਨ, ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ। ਸੋ ਜਿਹੜੇ ਪਖੰਡਵਾਦ ਨੂੰ ਬੜ੍ਹਾਵਾ ਦਿੰਦੇ ਨੇ, ਠੱਗੀਆਂ ਮਾਰਦੇ ਨੇ, ਲੁੱਟਾਂ ਖੋਹਾਂ ਕਰਦੇ ਨੇ, ਉਹਨਾਂ ਨੂੰ ਇਸ ਗੱਲ ਤੇ ਮਿਰਚਾਂ ਲੱਗਦੀਆਂ। ਤੋ ਜਿਹੜੇ ਸਾਹਮਣੇ ਆ ਕੇ ਮੇਰੇ ਖਿਲਾਫ ਜਾਂ ਮੁਹਿੰਮ ਦੇ ਖਿਲਾਫ ਬੋਲਦੇ ਨੇ, ਇਹ ਸਮਝੋ ਵੀ ਉਹ ਪਖੰਡਵਾਦ ਨੂੰ ਬੜ੍ਹਾਵਾ ਦੇ ਰਹੇ ਨੇ, ਕਿਉਂਕਿ ਜਿਹੜਾ ਮੇਰਾ ਮਿਸ਼ਨ ਹੈ ਉਹ ਇਕੱਲਾ ਪਖੰਡਵਾਦ ਨੂੰ ਖਤਮ ਕਰਨਾ ਹੈ। ਤੋ ਬਾਕੀ ਜਿਹੜੀਆਂ ਸਾਡੀਆਂ ਗੁਰੂ ਕੀਆਂ ਸਿੱਖ ਸੰਗਤਾਂ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਗੱਲ ਛਿੜ ਰਹੀ ਹੈ ਵੀ ਬਹੁਤ ਸਾਰੇ ਅੰਮ੍ਰਿਤਧਾਰੀ ਵੀਰ, ਅੰਮ੍ਰਿਤਧਾਰੀ ਬੀਬੀਆਂ ਜੋ ਵੀ ਪਖੰਡੀ ਸਾਧਾਂ ਦੇ ਪੈਰਾਂ ਵਿੱਚ ਜਾ ਕੇ ਬਹਿੰਦੀਆਂ, ਤੋ ਉਹਨਾਂ ਨੂੰ ਮੇਰੀ ਬੇਨਤੀ ਹੈ, ਜਿਹੜੀ ਗੱਦੀ ਤੇ ਪਖੰਡਵਾਦ, ਨਸ਼ਾ ਔਰ ਲੋਕਾਂ ਨੂੰ ਲੁੱਟਿਆ, ਗੁੰਮਰਾਹ ਕੀਤਾ ਜਾਂਦਾ ਹੈ, ਉੱਥੇ ਅਸੀਂ ਕਿਸੇ ਅੰਮ੍ਰਿਤਧਾਰੀ ਸਿੱਖ ਨੂੰ ਜਾਂ ਬੀਬੀ ਨੂੰ ਵੇਖ ਲਿਆ, ਉਹਦੇ ਤੇ ਅਸੀਂ ਵੱਖਰੀ ਕਾਰਵਾਈ ਕਰਾਵਾਂਗੇ। ਤੋ ਸਿੱਖ ਧਰਮ ਦੇ ਵਿੱਚ ਵੀ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਵਾਇਰਲ ਹੁੰਦੀਆਂ ਨੇ, ਮੈਂ ਹੁਣੇ ਦੇਖ ਰਿਹਾ ਸੀਗਾ, ਇੱਕ ਭੁਝੰਗੀ ਹੈ, ਉਹਨੇ ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਬਾਣਾ ਜਿਹੜਾ ਪਾਇਆ ਹੋਇਆ, ਸੋ ਜੋ ਉਹ ਠੇਕੇ ਦੇ ਉੱਪਰ ਖੜਾ ਹੈ, ਤੋ ਉਹ ਕਹਿ ਰਿਹਾ ਮੈਂ ਘੋੜਿਆਂ ਵਾਸਤੇ ਜਿਹੜੀ ਸ਼ਰਾਬ ਲੈ ਕੇ ਜਾ ਰਿਹਾ। ਤੋ ਇਹਦੇ ਵਿੱਚ ਇਹ ਵੀ ਕੋਈ ਗੱਲ ਨਹੀਂ ਵੀ ਘੋੜੇ ਨੂੰ ਜਦੋਂ ਕਹਿੰਦੇ ਬੰਨ ਪੈ ਜਾਂਦਾ ਉਦੋਂ ਸ਼ਰਾਬ ਸ਼ਾਇਦ ਪਿਆਈ ਜਾਂਦੀ ਹੈ। ਬਾਕੀ ਗੁਰੂ ਦੇ ਬਾਣੇ ਵਿੱਚ ਜਾ ਕੇ ਠੇਕਿਆਂ ਉੱਪਰ ਖੜਨਾ ਜਾਂ ਮੀਟਾਂ ਵਾਲੀਆਂ ਦੁਕਾਨਾਂ ਤੇ ਖੜਨਾ, ਇਹ ਗੁਰੂ ਦੇ ਖਾਲਸੇ ਨੂੰ ਸ਼ੋਭਦਾ ਨਹੀਂ, ਕਿਉਂਕਿ ਸਾਡੇ ਸਿੰਘ ਸਾਹਿਬ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਸਾਡੇ ਤਰਨਾ ਦਲ ਦੇ ਮੁਖੀ ਨੇ, ਬੜੇ ਸਤਿਕਾਰਯੋਗ ਨੇ। ਤੋ ਉਹਨਾਂ ਮਹਾਂਪੁਰਖਾਂ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਮਹਾਂਪੁਰਖ, ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦੀਏ ਮਹਾਂਪੁਰਖ, ਤੋ ਜਿੰਨੇ ਵੀ ਮੁਖੀ ਨੇ ਉਹਨਾਂ ਨੂੰ ਬੇਨਤੀ ਹੈ ਵੀ ਆਪਾਂ ਗੁਰੂ ਕੀਆਂ ਲਾਡਲੀਆਂ ਫੌਜਾਂ ਜੋ ਵੀ ਆਪਣੇ ਫੌਜ ਦੇ ਸਿੰਘ ਨੇ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰੀਏ ਵੀ ਇਸ ਚੀਜ਼ ਤੋਂ ਜਿਹੜਾ ਸੰਕੋਚ ਕਰਨ, ਤਾਂ ਕਿ ਵੱਡੇ ਮਹਾਂਪੁਰਖਾਂ ਦੀ ਜਾਂ ਇੱਕ ਨਿਹੰਗ ਸਿੰਘ ਬਾਣੇ ਦੀ ਜਾਂ ਗੁਰੂ ਸਾਹਿਬ ਜੀ ਦੇ ਬਸਤਰਾਂ ਦੀ ਜਿਹੜੀ ਬਦਨਾਮੀ ਨਾ ਹੋਵੇ। ਤੋ ਲੋਕ ਬਹੁਤ ਭੱਦੀ ਸ਼ਬਦਾਵਲੀ ਵਰਤਦੇ ਨੇ।
ਤੋ ਇਸੇ ਤਰ੍ਹਾਂ ਮੈਂ ਇੱਕ ਜਿਹੜੀ ਜ਼ਰੂਰੀ ਬੇਨਤੀ ਕਰਨੀ ਚਾਹੁੰਦਾ, ਜੋ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਜੋ ਦੋ ਹਜ਼ਾਰ ਪੰਦਰਾਂ ਵਿੱਚ ਬੇਅਦਬੀ ਹੁੰਦੀ ਹੈ, ਤੋਂ ਬੇਅਦਬੀ ਤੋਂ ਬਾਅਦ ਸੋ ਪਹਿਲਾਂ ਜਿਹੜੀ ਜਥੇਦਾਰ ਬਲਵੰਤ ਸਿੰਘ ਜੀ ਨੰਦਗੜ੍ਹ, ਉਹਨਾਂ ਵੱਲੋਂ ਏਕ ਨੂਰ ਖਾਲਸਾ ਫੌਜ ਤਿਆਰ ਕੀਤੀ ਗਈ ਸੀ। ਬਹੁਤ ਸਾਰੇ ਘਰਾਂ ਦੇ ਵਿੱਚੋਂ, ਬਹੁਤ ਸਾਰੇ ਡੇਰਿਆਂ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਜਿਹੜੇ ਉਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਕੀਤੇ ਗਏ ਸਨ। ਤੋ ਜਿਹੜੇ ਵੀ ਘਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਪਏ ਨੇ, ਮੈਂ ਕਹਿੰਦਾ ਵੀ ਜਿਨ੍ਹਾਂ ਨੇ ਆਪਣੇ ਘਰ ਸੱਚੇ ਪਾਤਸ਼ਾਹ ਜੀ ਦੇ ਸਰੂਪ ਰੱਖੇ ਨੇ, ਉਹਨਾਂ ਨੇ ਬਹੁਤ ਚਿਰ ਵਧੀਆ ਸੇਵਾ ਨਿਭਾਈ ਹੈ। ਔਰ ਜਦੋਂ ਉਹ ਪਰਿਵਾਰ ਹੁਣ ਬੁੱਢੇ ਹੋ ਗਏ ਨੇ, ਗਾਂਹ ਉਹਨਾਂ ਦੇ ਜਿਹੜੇ ਬੱਚੇ ਆ, ਉਹਨਾਂ ਦੀ ਜਿਹੜੀ ਔਲਾਦ ਹੈ, ਸੋ ਉਹ ਨਾ ਤਾਂ ਪੂਰੀ ਸੇਵਾ ਕਰਦੇ ਨੇ, ਨਾ ਨਿਤਨੇਮ ਕਰਦੇ ਨੇ, ਔਰ ਨਾ ਇੱਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪੂਰੀ ਸੇਵਾ ਵਿੱਚ ਨਿਪੁੰਨ ਨੇ, ਤੋ ਨਾ ਹੀ ਪੂਰੀ ਮਰਜ਼ਾਦਾ ਵਿੱਚ ਨੇ। ਤੋ ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈ ਜਿਨ੍ਹਾਂ ਦੇ ਘਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਪਏ ਹੈ, ਉਹ ਕਿਰਪਾ ਕਰਕੇ ਆਪ ਹੀ ਨੇੜਲੇ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਕਰਕੇ ਉਹਨਾਂ ਤੋਂ ਲਿਖਤੀ ਤੌਰ ਤੇ ਲਓ। ਔਰ ਜਿਨ੍ਹਾਂ ਨੇ ਅਦਬ ਸਤਿਕਾਰ ਨਾਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਰੱਖੇ ਹੋਏ ਨੇ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ ਔਰ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਜਾਂ ਨੇੜਲੇ ਤੀਰਥ ਤੇ ਗੁਰਧਾਮ ਤੇ ਜਾ ਕੇ ਉਹ ਜਿਹੜਾ ਲੜੀ ਨੰਬਰ ਹੈ ਸੱਚੇ ਪਾਤਸ਼ਾਹ ਜੀ ਦੇ ਸਰੂਪ ਦਾ, ਉਹ ਉੱਥੇ ਜਾ ਕੇ ਲਿਖਾਉਣ ਵੀ ਸਾਡੇ ਘਰ ਪ੍ਰਕਾਸ਼ ਹੈ। ਤੋ ਇਸੇ ਤਰ੍ਹਾਂ ਉਹ ਹੋਰ ਵੀ ਬੇਨਤੀਆਂ, ਜਿਹੜੀਆਂ ਦੁਕਾਨਾਂ ਤੇ ਗੁਰੂ ਸਾਹਿਬ ਦੇ ਕਕਾਰ ਵਿਕਦੇ ਆ, ਉਹ ਕਕਾਰ ਬੜੇ ਮਤਲਬ ਇਸ ਤਰੀਕੇ ਨਾਲ ਟੰਗੇ ਹੁੰਦੇ ਆ, ਤੋ ਮੈਂ ਕੀ ਸ਼ਬਦਾਵਲੀ ਵਰਤਾਂ। ਤੋ ਉਹਨਾਂ ਵੀਰਾਂ ਨੂੰ ਬੇਨਤੀ ਜਿਹੜੇ ਕਕਾਰ ਵੇਚ ਸੇਲ ਪਰਚੇਜ ਕਰਦੇ ਨੇ, ਵੈਸੇ ਕਕਾਰ ਭੇਟਾ ਰਹਿਤ ਹੀ ਨੇ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭੇਟਾ ਰਹਿਤ ਹੀ ਹੋਣੇ ਚਾਹੀਦੇ, ਪਰ ਦੁਕਾਨਦਾਰੀ ਤੇ ਜਿਵੇਂ ਦੁਕਾਨਦਾਰਾਂ ਨੇ ਕਕਾਰ ਰੱਖੇ ਆ, ਬੜੇ ਢੰਗ ਤਰੀਕੇ ਨਾਲ ਰੱਖੋ। ਔਰ ਗੁਟਕਾ ਸਾਹਿਬ ਔਰ ਛੋਟੀਆਂ ਪੋਥੀਆਂ ਉਹ ਵੀ ਦੁਕਾਨਦਾਰਾਂ ਨੇ ਬੜੇ ਮਤਲਬ ਇਸ ਤਰੀਕੇ ਨਾਲ ਰੱਖੇ ਹੋਏ ਨੇ ਵੀ ਜੋ ਸ਼ੋਭਨੀਕ ਨਹੀਂ। ਤੋ ਦੁਕਾਨਾਂ ਤੇ ਫਰੀਦਕੋਟ ਬਾਬਾ ਫਰੀਦ ਜੀ ਦੀ ਨਗਰੀ ਤੋਂ ਹੋਰ ਜਿੱਥੇ ਵੀ ਗੁਰਧਾਮ ਨੇ, ਉੱਥੇ ਸਾਰੇ ਪੰਜਾਬ ਵਿੱਚ ਕੀ ਸਾਰੀਆਂ ਸਟੇਟਾਂ 'ਚ ਦਾਸ ਵੱਲੋਂ ਬੇਨਤੀ ਹੈ ਵੀ ਆਪਾਂ ਗੁਟਕਾ ਸਾਹਿਬ ਜਾਂ ਪੋਥੀਆਂ ਤੇ ਉਹਨਾਂ ਦਾ ਆਪਾਂ ਅਦਬ ਸਤਿਕਾਰ ਕਰੀਏ, ਬੜੇ ਸੋਹਣੇ ਤਰੀਕੇ ਨਾਲ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਸਾਂਭਿਆ ਜਾਵੇ। ਔਰ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਇਸ ਬਾਣੀ ਨੂੰ, ਧੁਰ ਕੀ ਬਾਣੀ ਨੂੰ ਦੁਕਾਨਾਂ ਤੇ ਨਾ ਵੇਚਣ ਲਈ ਮਜਬੂਰ ਕਰੋ, ਇਹਦੀ ਭੇਟਾ ਕੋਈ ਨਹੀਂ ਹੋਣੀ ਚਾਹੀਦੀ। ਤੋ ਮੁਫਤ ਦੇ ਵਿੱਚ ਬਾਣੀ ਦੇ ਗੁਟਕਾ ਸਾਹਿਬ ਜਾਂ ਬਾਣੀ ਦੀਆਂ ਪੋਥੀਆਂ ਸਿੱਖ ਸੰਗਤਾਂ ਨੂੰ ਘਰਾਂ ਵਿੱਚ ਵੰਡੀਆਂ ਜਾਣ ਜੀ। ਬਹੁਤ ਸਾਰੀਆਂ ਵੰਡੀਆਂ ਵੀ ਜਾ ਰਹੀਆਂ, ਪਰ ਜਿੱਥੇ ਬਾਣੀ ਦੇ ਨਾਮ ਤੇ ਵਪਾਰ ਹੋ ਰਿਹਾ, ਉੱਥੇ ਉਹਨਾਂ ਨੂੰ ਰੋਕਿਆ ਜਾਵੇ। ਤੋ ਹੋਰ ਵੀ ਬਹੁਤ ਸਾਰੇ ਮਸਲੇ ਨੇ, ਜਿਵੇਂ ਗੁਰੂ ਘਰਾਂ ਦੇ ਮਸਲੇ ਨੇ। ਗੁਰੂ ਘਰਾਂ ਦੇ ਵਿੱਚ ਵੀ ਬਹੁਤ ਜਿਹੜੇ ਗ੍ਰੰਥੀ ਸਿੰਘ ਨੇ, ਉਹ ਕਹਿੰਦੇ ਸਾਨੂੰ ਤਨਖਾਹਾਂ ਪੂਰੀਆਂ ਨਹੀਂ ਹੁੰਦੀਆਂ, ਸਾਡੇ ਪਾਠਾਂ ਦੀ ਭੇਟਾ ਬਹੁਤ ਥੋੜੀ ਹੈ। ਮੈਂ ਉਹਦੇ ਬਾਰੇ ਵੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰ ਚੁੱਕਿਆ ਔਰ ਬੇਨਤੀਆਂ ਕਰਦੇ ਰਵਾਂਗੇ। ਤੋ ਉੱਥੇ ਵੀ ਜਿਹੜੇ ਗ੍ਰੰਥੀ ਸਿੰਘ ਹੈ, ਜਿਵੇਂ ਜਲ ਕਰਕੇ ਦੇਣਾ, ਧਾਗਾ ਤਵੀਤ ਕਰਕੇ ਦੇਣਾ, ਅੰਦਰ ਖਾਤੇ ਬਹੁਤ ਕੁਝ ਕਰਦੇ, ਉਹਨਾਂ ਨੂੰ ਵੀ ਬੇਨਤੀ ਹੈ, ਚੇਤਾਵਨੀ ਹੈ ਵੀ ਤੁਸੀਂ ਇਹਨਾਂ ਕੰਮਾਂ ਨੂੰ ਜਿਹੜਾ ਸੰਕੋਚ ਕਰੋ। ਤੋ ਨਾਲ ਬੇਨਤੀ ਹੈ ਵੀ ਜੋ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਹੈ, ਬਹੁਤ ਵੱਡੀ ਹੈ, ਸਿੱਖ ਸੰਗਤਾਂ ਜਾਂਦੀਆਂ। ਗੁਰਦੁਆਰਾ ਸਾਹਿਬ ਪਿੰਡਾਂ ਵਿੱਚ ਤਿੰਨ ਤਿੰਨ ਬਣੇ ਹੋਏ ਨੇ ਜਾਤੀ ਪਾਤੀ ਨੂੰ ਲੈ ਕੇ। ਤੋ ਜਾਤ ਪਾਤ ਦੇ ਵਿਤਕਰੇ ਵਿੱਚ ਗੁਰਦੁਆਰਾ ਸਾਹਿਬ ਜਿਹੜੇ ਨਹੀਂ ਬਣਨੇ ਚਾਹੀਦੇ, ਇੱਕ ਗੁਰਦੁਆਰਾ ਸਾਹਿਬ ਹੋਣਾ ਚਾਹੀਦਾ। ਔਰ ਨਾਲ ਬੇਨਤੀ ਹੈ ਵੀ ਪ੍ਰਬੰਧਕ ਹੈ ਜਿਹੜੇ, ਉਹ ਸਾਰੇ ਲਗਭਗ ਗੁਰੂ ਘਰ ਦੀਆਂ ਜਿਹੜੀਆਂ ਕਮੇਟੀਆਂ ਹੈ, ਇਕੱਲੀਆਂ ਗੋਲਕਾਂ ਲਈ ਨਾ ਬਣਨ, ਗ੍ਰੰਥੀ ਸਿੰਘ ਦੀ ਉਹਦੇ ਪਰਿਵਾਰ ਦੀ ਸੰਭਾਲ ਲਈ ਵੀ ਔਰ ਚੰਗੀ ਰਹਾਇਸ਼ ਦਾ ਪ੍ਰਬੰਧ ਕਰਨ ਔਰ ਉਹਨਾਂ ਨੂੰ ਚੰਗੀਆਂ ਤਨਖਾਹਾਂ ਦੇਣ। ਗੁਰਦੁਆਰਾ ਸਾਹਿਬ ਤਿੰਨ ਗੁਰਦੁਆਰੇ ਆ, ਉੱਥੇ ਦੋ ਕਰ ਦਿਓ, ਦੋ ਆ ਉੱਥੇ ਇੱਕ ਕਰੋ। ਰਲ ਮਿਲ ਕੇ ਪਿੰਡ ਦੀਆਂ ਪੰਚਾਇਤਾਂ, ਪਿੰਡ ਦੀਆਂ ਸਿੱਖ ਸੰਗਤਾਂ ਰਲ ਮਿਲ ਕੇ ਜਿਹੜਾ ਇਹ ਉਪਰਾਲਾ ਕਰਨ ਜੀ, ਤੋ ਤਾਂ ਕਿ ਸਿੱਖ ਕੌਮ ਦਾ ਜਿਹੜਾ ਸਹੀ ਤਰੀਕੇ ਨਾਲ ਪ੍ਰਚਾਰ ਹੋ ਸਕੇ। ਸੋ ਬਹੁਤ ਸਾਰੇ ਜਿਹੜੇ ਰਾਗੀ ਸਿੰਘ ਨੇ, ਗ੍ਰੰਥੀ ਸਿੰਘ ਨੇ, ਬਹੁਤ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਆਉਂਦੀਆਂ। ਤੋ ਬੇਨਤੀ ਹੈ ਵੀ ਜਿਹੜੇ ਨਹੀਂ ਸੇਵਾ ਸੰਭਾਲ ਕਰ ਸਕਦੇ, ਉਹ ਇਸ ਕਾਰਜ ਤੋਂ ਮੁਕਤ ਹੋ ਜਾਣ। ਤੋ ਕੋਈ ਵੀ ਇਹੋ ਜਿਹੀ ਸ਼ਿਕਾਇਤ ਆਉਂਦੀ ਹੈ, ਫਿਰ ਪੰਥ ਵੱਲੋਂ ਵੱਡੀ ਕਾਰਵਾਈ ਹੋਵੇ, ਫਿਰ ਨਾ ਇਸ ਗੱਲ ਦਾ ਤੁਸੀਂ ਇਤਰਾਜ਼ ਕਰਿਓ। ਤੋ ਇੰਨੀਆਂ ਕੁ ਬੇਨਤੀਆਂ, ਫਿਰ ਆਪਾਂ ਹੋਰ ਵਿਚਾਰਾ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।